ਹਾਂਜੀ, ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। Welcome to my plota di jaankari ਵਾਲਿਆਂ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੇ ਅੱਜ ਆਪਾਂ ਦੇਖੋ ਨੀਹਾਂ ਭਰਤੀਆਂ ਹੋਈਆਂ, ਸਾਰੀਆਂ ਨੀਹਾਂ ਭਰੀਆਂ ਗਈਆਂ, ਮਤਲਬ ਲਮਸਮ ਹੋ ਹੀ ਗਿਆ ਕੰਮ ਕੱਲ੍ਹ ਸਾਰਾ ਟਿਪ ਟੋਪ ਹੋ ਕੇ। ਤੇ ਸਰੀਆ ਮੰਗਾਵਾਂਗੇ ਕੱਲ੍ਹ, ਤੇ ਸਰੀਏ ਦੀ ਵੀ ਕੱਲ੍ਹ ਜਾਣਕਾਰੀ ਦੇਵਾਂਗੇ। ਤੇ ਆਹ ਦੇਖੋ, ਅੱਜ ਹੁਣ ਤੋਂ ਦਿਖਣਾ ਸ਼ੁਰੂ ਹੋਇਆ ਕਿ ਕੀ ਪ੍ਰੋਸੈਸ ਹੈਗਾ ਇਹਦਾ, ਕੀ ਨਹੀਂ। ਦੇਖੋ, ਆਹ ਦੇਖੋ, ਆਹ ਆਪਣਾ ਹੁਣ ਉਸ ਉਦੋਂ ਵੀ ਦੱਸਿਆ ਸੀਗਾ ਕਿ ਆਹ ਡਰਾਇੰਗ ਰੂਮ, ਉਹ ਲੋਬੀ, ਆਹ ਦੋ ਕਮਰੇ ਹੋ ਗਿਆ, ਕਿਚਨ, ਤੇ ਆਹ ਆਪਣਾ ਹੋ ਗਿਆ ਬਾਥਰੂਮ। ਬਾਕੀ ਚਾਰ ਦਿਨ, ਦੋ ਤਿੰਨ ਦਿਨ ਤਾਂ ਨਹੀਂ ਐਕਟਿਵ ਰਹੇ ਕਿ ਮੈਂ ਥੋੜ੍ਹਾ ਜਿਹਾ ਗਿਆ ਹੋਇਆ ਸੀਗਾ ਘੁੰਮਣ। ਆਹ ਦੇਖੋ, ਆਹ ਆਪਣੇ ਦੋ ਕਮਰੇ ਹੋ ਗਏ ਪਿੱਛੇ, ਇੱਕ ਉਹ ਕਮਰਾ, ਇੱਕ ਆਹ ਕਮਰਾ, ਇੱਕ ਆਹ ਬਾਥਰੂਮ ਹੋ ਗਿਆ। ਆਹ ਦੇਖੋ, ਇੱਥੋਂ ਕੱਲ੍ਹ ਕਹਿੰਦੇ ਸੀ, ਕੱਲ੍ਹ ਭੋਲੇ ਸ਼ੰਕਰ ਜੀ ਆਏ ਸੀ ਇੱਥੇ, ਪਤਾ ਨਹੀਂ ਇੱਥੇ ਕਿੱਥੇ ਨੇ। ਦੇਖੋ ਕਿੰਨਾ ਮਤਲਬ ਕਿ ਹਰਿਆਲੀ ਹੈ ਇੱਥੇ, ਐਨ ਆਰਾਮ ਨਾਲ ਆਪਾਂ ਇਹ ਕਹਿ ਸਕਦੇ ਆ ਕਿ ਐਨ ਆਕਸੀਜਨ ਬੀਬੀਆਂ ਨੂੰ ਵੀ ਆਉਂਦੀ ਆ, ਆਰਾਮ ਨਾਲ ਬੀਬੀਆਂ ਬੈਠੀਆਂ ਹੋਈਆਂ ਹੈਂ, ਆਰਾਮ ਨਾਲ ਆਕਸੀਜਨ ਆਕਸੀਜਨ ਦੀ ਫੁੱਲ ਓਕੇ ਹੈ ਇੱਥੇ। ਆਹ ਦੇਖੋ ਆਪਣਾ, ਪਤਾ ਨਹੀਂ ਗਿੱਲੀ ਆ ਕੰਧ ਕਿ ਸੁੱਕੀ ਆ। ਦੇਖੋ ਆਪਣੇ ਆ ਦੋ ਕਮਰੇ, ਹਾਲੇ ਤਾਂ ਚੋ ਆਹ ਵਾਲੀ ਉਹ ਕੰਧ ਹਾਲੇ ਜਾਣੀ ਆ ਨੌ ਇੰਚੀ, ਆਹ ਤਾਂ ਚਾਰ ਚਾਰ ਇੰਚੀ ਦੀਆਂ ਬਾਕੀ ਜਾਊਂਗੀਆਂ। ਇੱਕ ਆਹ ਕੰਧ, ਉਹ ਕੰਧ ਤੋਂ ਲੈ ਕੇ ਉਹ ਉੱਥੇ ਤੱਕ, ਉਹ ਵੀ ਨੌ ਇੰਚੀ ਦੀ ਕੰਧ ਜਾਣੀ ਆ। ਕੰਧ ਇੱਥੋਂ ਦੀ ਇੱਥੇ ਤੱਕ ਇਹ ਵੀ ਨੌ ਇੰਚੀ ਦੀ ਜਾਣੀ ਆ, ਕਿਉਂਕਿ ਇੱਧਰਲੇ ਪਾਸੇ ਆਪਣੀਆਂ ਪੌੜੀਆਂ ਬਣਨੀਆਂ ਨਾ, ਤਾਂ ਕਰਕੇ। ਹਾਂ, ਆਪਣੀ ਡਰਾਇੰਗ ਰੂਮ ਹੋ ਗਿਆ, ਲੋਬੀ ਹੋ ਗਈ ਇੰਨੀ। ਬਾਕੀ ਜਦੋਂ ਚਾਰ ਚਾਰ ਇੰਚੀ ਦੀਆਂ ਕੰਧਾਂ ਹੋਣਗੀਆਂ, ਉਦੋਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗੂਗਾ ਸਾਰੀ ਮਤਲਬ ਚੌੜਾਈ ਚੜੂਈ ਦਾ। ਹੋਰ ਬਾਕੀ ਕੱਲ੍ਹ ਨੂੰ ਸਰੀਆ ਆਏ ਨਾ, ਸ਼ਨੀਵਾਰ ਪਰ ਪੈਣਾ ਪਰਸੋਂ ਆ, ਪਰਸੋਂ ਤਾਂ ਸਰੀਆ ਨਹੀਂ ਮੰਗਾ ਰਹੇ ਕਿ ਸ਼ਨੀਵਾਰ ਨੂੰ ਕਹਿੰਦੇ ਸਰੀਆ ਨਹੀਂ, ਮਤਲਬ ਲੋਹਾ ਨਹੀਂ ਮੰਗਾਈਦਾ ਹੁੰਦਾ। ਦੇਖੋ ਇੰਨਾ, ਦੇਖੋ ਕਿੰਨਾ ਹਰਿਆਲੀ ਉੱਥੇ। ਉੱਥੇ ਵੀ ਆਪਣਾ ਕਹਿੰਦੇ ਇੱਥੇ ਆਹ ਵਾਲੀ ਜਗ੍ਹਾ ਦਸ ਕਿੱਲੇ ਇੱਥੇ ਪਏ ਹੋਏ, ਇੱਥੇ ਗਲਾਡਾ ਦੇ ਕੱਲ੍ਹ ਕੱਲ੍ਹ ਨੂੰ ਜਦੋਂ ਆਉਣ ਵਾਲਾ, ਕੱਲ੍ਹ ਦਾ ਮਤਲਬ ਆਉਣ ਵਾਲਾ ਮਤਲਬ ਕਿ ਹੋਰ ਸਾਲ ਡੇਢ ਸਾਲ ਤੱਕ ਉੱਥੇ ਵੀ ਗਲਾਡਾ ਦੇ ਫਲੈਟ ਆ, ਸਾਰੀ ਜਗ੍ਹਾ 'ਤੇ ਬਣ ਫਲੈਟ ਸ਼ੁਰੂ ਹੋਏ ਨੇ ਬਣਨੇ। ਇੱਥੇ ਹੀ ਆਪਣਾ ਫਿਰ ਕੀ ਉਹਨੂੰ ਕਹਿੰਦੇ ਆ, club club, swimming pool, gym ਵਗੈਰਾ ਸਾਰਾ ਫਿਰ ਉਹ ਫਲੈਟਾਂ ਦੇ ਵਿੱਚ ਪਰਸਨਲ ਉਹਨਾਂ ਦਾ ਹੋਊਗਾ। ਵਧੀਆ ਬਣ ਜੇ ਨਹੀਂ ਹੁਣ ਆਉਣ ਵਾਲੇ ਟਾਈਮ 'ਚ ਡਿਵੈਲਪ ਹੋਏ ਨਹੀਂ ਕਲੋਨੀ, ਵਧੀਆ ਹੋਏ ਨੇ ਡਿਵੈਲਪ। ਬਾਕੀ ਆਹ ਦੇਖੋ ਕੋਠੀਆਂ ਕੁੱਠੀਆਂ ਵਾਹਵਾ ਬਣੀਆਂ ਹੋਈਆਂ ਸੋਹਣੀਆਂ ਸੋਹਣੀਆਂ। ਆਹ ਦੇਖੋ। ਬਾਕੀ ਹੋਰ ਤੁਸੀਂ ਦੱਸੋ ਕਿੱਦਾਂ ਸਾਰੇ? ਬਾਕੀ ਦੋ ਤਿੰਨ ਦਿਨਾਂ ਤੱਕ ਮੈਂ ਵੀ ਸ਼੍ਰੀਨਗਰ ਲੇਹ ਫਿਰ ਚੱਲਾਂ ਵਾਂ, ਉੱਥੇ ਦੇ ਵੀ ਦੇਖਾਂਗਾ। ਤੁਸੀਂ ਪਿਆਰ ਦਿੱਤਾ ਵਲੋਗਾਂ ਨੂੰ ਤੇ ਆਪਾਂ ਵੀ ਵਲੋਗ ਪਾਣੇ ਫਿਰ ਟਰੈਵਲਿੰਗ ਦੇ ਵੀ ਸ਼ੁਰੂ ਕਰਾਂਗੇ। ਦੇਖੋ ਹਰਿਆਲੀ ਕਿੰਨੀ, ਆਕਸੀਜਨ ਆਕਸੀਜਨ ਐਨ ਓਕੇ ਆ ਇੱਥੇ ਤਾਂ। ਆਹ ਦੇਖੋ, ਆਹ ਦੇਖੋ ਬੀਬੀਆਂ ਬੈਠੀਆਂ, ਐਨ ਵੱਡੇ ਵੱਡੇ ਪੇੜ ਆ। ਆਪਣਾ ਪੇੜ ਕਹਿੰਦੇ ਆਵਲੇ ਦਾ ਪੇੜ ਆ, ਮਤਲਬ ਕਿ ਕਹਿੰਦੇ ਸਰਦੀਆਂ ਦੇ ਵਿੱਚ ਐਨ ਕਿੰਨਾ ਹੀ ਢੇਰੋ ਢੇਰ ਲੱਗਾ ਹੁੰਦਾ ਆਵਲਾ। ਬਾਕੀ ਹੁਣ ਜਦੋਂ ਸਰਦੀਆਂ ਹੋਊਗੀਆਂ ਉਦੋਂ ਦੇਖਾਂਗੇ। ਆਪਣਾ ਇੰਨਾ ਗੱਤਕਾ ਹੋਰ ਵੀ ਦੱਸਿਆ ਜੀ, ਗੱਤਕਾ ਇੰਨਾ ਬਚ ਗਿਆ। ਦੇਖੋ ਐਨ ਵਧੀਆ ਵਾ ਇੱਥੇ ਤਾਂ, ਆਕਸੀਜਨ ਆਕਸੂਜਨ ਤਾਂ ਪੂਰੀ ਓਕੇ ਆ, ਲਹਿਰ ਬੰਨੀ ਪਈ ਆ। ਦੇਖੋ, ਆਹ ਦੇਖੋ ਪੇੜ ਕਿੰਨੇ ਕਿੰਨੇ ਵੱਡੇ, ਪੂਰੀ ਓਕੇ। ਇੱਥੇ ਵੀ ਭੋਲੇ ਸ਼ੰਕਰ ਜੀ ਆਉਂਦੇ ਜਾਂਦੇ ਰਹਿੰਦੇ ਆ। ਹੈ ਹੀ ਇਹਨਾਂ ਦੀ ਆ, ਸੰਸਾਰ ਹੀ ਇਹਨਾਂ ਦਾ ਵਾ ਸਾਰਾ, ਇਹਨਾਂ ਨੇ ਤਾਂ ਨਹੀਂ ਜਾਣਾ ਵਾ। ਦੇਖੋ ਕਿੰਨਾ ਸੋਹਣਾ ਵਿਊ ਆ ਇੱਥੇ ਦਾ, ਦੇਖੋ ਚੈੱਕ ਕਰੋ, ਐਨ ਓਕੇ। ਚਿੜੀਆਂ ਦੀ ਚੈਂ ਚੈਂ, ਉਹ ਉੱਥੋਂ ਦੀ ਤਾਂ ਵਧੀਆ ਹੋਇਆ ਮਾਈ ਨਿਕਲੇ ਇੱਥੋਂ ਆਰਾਮ ਨਾਲ। ਇੱਥੇ ਆ ਹਾ ਹਾ ਕੈਸੀਆਂ ਚਿੜੀਆਂ ਬੋਲਦੀਆਂ, ਐਂ ਲੱਗਦਾ ਗਾਣਾ ਗਾਉਂਦੀਆਂ ਗਿੱਪੀ ਗਰੇਵਾਲ ਦਾ। ਉਹ ਚੈੱਕ ਕਰੋ, ਐਨ ਝੂਮਦੀਆਂ ਇੱਥੇ ਤਾਂ, ਨਜ਼ਾਰਾ ਪੂਰਾ ਫੁੱਲ ਨਜ਼ਾਰਾ। ਉਹ ਆਪਣੇ ਸੂਰਜ ਜੀ ਚੱਲੇ ਨੇ ਕੈਨੇਡਾ ਵੱਲ ਨੂੰ, ਹੁਣ ਉੱਥੇ ਆ ਕੇ ਦਿਨ ਕਰੂਗੇ, ਕੈਨੇਡਾ ਅਮਰੀਕਾ ਵੱਲ ਨੂੰ ਹੋਣ ਲੱਗੇ ਨੇ। ਤੇ ਇੱਧਰ ਰਾਤ ਕਰਨ ਲੱਗੇ ਨੇ ਸ਼ੁਰੂ, ਆਉਣ ਲੱਗੇ ਨੇ ਚੰਦਰ ਮਾਮਾ ਜੀ ਵੀ। ਦੇਖੋ ਦੇਖੋ ਆ ਇੱਥੋਂ ਦੀ ਆ, ਹੁਣ ਦੇਖੋ ਕਿੱਦਾਂ ਸੋਹਣਾ ਲੱਗ ਰਿਹਾ ਨਾ। ਬਾਕੀ ਜਦੋਂ ਐਲੀਵੇਸ਼ਨ ਤੁਹਾਨੂੰ ਦਿਖਾਊਂਗਾ, ਐਲੀਵੇਸ਼ਨ ਕਿੱਦਾਂ ਦੀ ਕਰਨੀ ਆ, ਨਹੀਂ ਦਿਖਾਊਂਗਾ ਨਹੀਂ, ਉਹ ਸਸਪੈਂਸ 'ਚ ਹੀ ਰੱਖਾਂਗੇ ਤੁਹਾਨੂੰ ਸਾਰਿਆਂ ਨੂੰ। ਚੈੱਕ ਕਰੋ, ਬਾਕੀ ਹੁਣ ਕੱਲ੍ਹ ਤੋਂ ਹੁਣ ਮੈਂ ਨਾ ਟਾਈਮ ਦਿਆ ਕਰੂੰਗਾ ਤੁਹਾਨੂੰ ਸਾਰਿਆਂ ਨੂੰ ਪੂਰੀ, ਤੁਹਾਨੂੰ ਇੱਕ ਇੱਕ ਦਿਨ 'ਚ ਪੂਰੀ ਵੀਡੀਓ ਮਿਲਿਆ ਕਰੂਗੀ। ਹਾਂ, ਇੱਥੇ ਆਪਾਂ ਕੱਲ੍ਹ ਨੂੰ ਸੋਚਦੇ ਪਏ ਹਾਂ, ਹੈ ਉਹ ਪਿੱਛੇ ਉਹ ਵਾਲੀ ਕੋਠੀ ਵਾਲਿਆਂ ਦੀ ਜਗ੍ਹਾ ਵਾ, ਸੋਚਦੇ ਪਏ ਹਾਂ ਇੱਥੇ ਕੱਲ੍ਹ ਨੂੰ ਉਹਨਾਂ ਨੂੰ ਪੁੱਛ ਕੇ ਆਪਾਂ ਇੱਥੇ ਨਾ ਉਹ ਲਾਵਾਂਗੇ, ਕੀ ਕਹਿੰਦੇ ਆਪਣਾ, ਬੀਜਾਂਗੇ ਸਬਜ਼ੀਆਂ ਸੁਬਜ਼ੀਆਂ। ਤੇ ਇੱਥੇ ਆਪਣੇ ਆਪਣੇ ਕਲੋਨੀ ਵਾਲੇ ਮਾਲੀ ਨਾਲ ਗੱਲ ਕੀਤੀ ਆ, ਘਰ 'ਚ ਆਪਾਂ ਇੱਕ ਅੰਜੀਰ ਅੰਜੀਰ ਦਾ ਬੂਟਾ ਤੇ ਐਵੀਕਾਡੋ ਵਧੀਆ ਓਕੇ ਵਾਲਾ ਲਗਵਾਵਾਂਗੇ, ਪੂਰੇ ਫਲ ਫਰੂਟ ਲਵਾਵਾਂਗੇ ਘਰ 'ਚ। ਕੱਲ੍ਹ ਨੂੰ ਕੋਈ ਟੈਨਸ਼ਨ ਤੰਗੀ ਨਾ ਆਵੇ ਫਰੂਟਾਂ ਦੀ, ਐਨ ਪਿਓਰ ਫਰੂਟ ਖਾਇਆ ਕਰਾਂਗੇ। ਕਰੋ ਚੈੱਕ। ਆਹ ਆਪਣੀ ਦਾਦੀ ਜੀ ਬੈਠੇ ਹੋਏ ਨੇ, ਨਾਲ ਆਂਟੀ ਜੀ ਬੈਠੇ ਹੋਏ ਨੇ। ਵਧੀਆ ਨਾ ਕਲੋਨੀ ਪੂਰੀ ਸਹੀ ਆ।